ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਆਪਣੀ ਵੀਡੀਓ ਦਾ ਵਿਸ਼ਾ ਹੈ, ਪਹਿਲਾਂ ਵਾਲਾ ਹੀ ਹੈ, ਗੁਰਬਾਣੀ ਸ਼ਬਦ ਕੋਸ਼ ਵਿੱਚੋਂ ਕੁਝ ਸ਼ਬਦ। ਗੁਰਬਾਣੀ ਸ਼ਬਦ ਕੋਸ਼ ਦੇ ਵਿੱਚੋਂ ਕੁਝ ਸ਼ਬਦ ਜਿਹੜੇ ਨੇ ਉਹ ਲਏ ਗਏ ਨੇ ਔਰ ਨਾਲ ਹੀ ਗੁਰਬਾਣੀ ਦੇ ਵਿੱਚੋਂ ਕੁਝ ਤੁਕਾਂ ਲਈਆਂ ਗਈਆਂ ਨੇ ਔਰ ਕੁਝ ਪੰਕਤੀਆਂ ਲਈਆਂ ਗਈਆਂ ਨੇ। ਇਹਨਾਂ ਦੇ ਆਧਾਰ ਤੇ ਆਪਾਂ ਇਹਨਾਂ ਲਫ਼ਜ਼ਾਂ ਨੂੰ, ਇਹਨਾਂ ਸ਼ਬਦਾਂ ਨੂੰ ਸਪਸ਼ਟ ਕਰਾਂਗੇ, ਇਹਨਾਂ ਦੇ ਅਰਥ ਸਪਸ਼ਟ ਕਰਾਂਗੇ, ਕਿਉਂਕਿ ਇੱਕ ਇੱਕ ਅੱਖਰ ਜਿਹੜਾ ਹੈ ਉਹਦੇ ਬਹੁਤੇ ਬਹੁਤੇ ਜਿਹੜੇ ਹੈ ਉਹ ਮੀਨਿੰਗ ਹਨ, ਅਰਥ ਹਨ। ਸੋ ਆਪਾਂ ਇਹਨਾਂ ਪੰਕਤੀਆਂ ਦੇ ਰਾਹੀਂ ਇਹਨਾਂ ਨੂੰ ਸਮਝ ਸਕਦੇ ਹਾਂ। ਸੋ ਆਪਾਂ ਇਹਨਾਂ ਨੂੰ ਸਮਝਣ ਦਾ ਯਤਨ ਕਰੀਏ। ਸੋ ਸਾਧ ਸੰਗਤ, ਪਹਿਲਾ ਹੈ ਗਤ, ਗੱਗਾ ਤੇ ਤੱਤਾ ਗਤ। ਗਤ ਬਦਲਣਾ, ਗਤ ਬਦਲਣਾ ਹੁੰਦਾ ਚੇਂਜ ਕਰਨਾ, ਚੇਂਜ ਬਦਲਣਾ। ਹੁਣ ਹੈ ਨਿਜ ਨਿਰਖਤ ਗਤ ਵਿਵਹਾਰਾ, ਨਿਜ ਨਿਰਖਤ ਗਤ ਵਿਵਹਾਰਾ ਦਾ ਮਤਲਬ ਹੈ ਆਪਣੇ ਦੇਖਦੇ ਦੇਖਦੇ ਹੀ ਸੰਸਾਰ ਜਗਤ ਦੀ ਚਾਲ ਬਦਲਦੀ ਰਹਿੰਦੀ ਹੈ। ਨਿਜ, ਨਿਜ ਆਪ ਖੁਦ, ਆਪਣੇ ਆਪ, ਨਿਰਖਤ ਹੁੰਦਾ ਦੇਖਣਾ, ਗਤ ਹੁੰਦਾ ਬਦਲਣਾ, ਵਿਵਹਾਰਾ ਉਹਦਾ ਵਿਵਹਾਰ ਬਦਲਦਾ ਰਹਿੰਦਾ। ਆਪਣੇ ਦੇਖਦੇ ਦੇਖਦੇ ਹੀ ਸੰਸਾਰ ਜਗਤ ਦੀ ਚਾਲ ਬਦਲਦੀ ਰਹਿੰਦੀ ਹੈ। ਪਰ ਪਰ ਆਪਾ ਮਿਟਾਇਆ ਜੋ ਜੀਵਨ ਮਿਲਦਾ ਹੈ ਉਹ ਅਟਲ ਹੈ। ਆਪਾ ਮਿਟਾਈਏ, ਜਿਹਦੇ 'ਚ ਆਪਾ ਮਿਟਾਇਆ ਜਾਂਦਾ, ਉਹ ਜਿਹੜਾ ਜੀਵਨ ਫਿਰ ਪ੍ਰਾਪਤ ਹੁੰਦਾ ਉਹ ਅਟਲ ਹੈ। ਅੱਗੇ ਗਤ ਹੈ ਦੂਰ ਹੋਣਾ, ਸਮਾਪਤ ਹੋਣਾ, ਖਤਮ ਹੋ ਜਾਣਾ, ਦੂਰ ਹੋ ਜਾਣਾ। ਇਹ ਹੈ ਦੁੱਖ ਦੂਖ ਰੋਗ ਭੈ ਗਤ, ਦੁੱਖ ਰੋਗ ਭੈ ਗਤ ਤਨ ਤੇ। ਮਨ ਨਿਰਮਲ ਹਰ ਹਰ ਗੁਣ ਗਾਏ, ਗੁਣ ਗਾਏ। ਮਨ ਨਿਰਮਲ ਹਰ ਹਰ ਗੁਣ ਗਾਏ, ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾ ਗਾ ਕੇ, ਉਹਦੇ ਗੀਤ ਗਾ ਗਾ ਕੇ ਮੇਰਾ ਮਨ ਪਵਿੱਤਰ, ਮੇਰਾ ਮਨ ਪਵਿੱਤਰ ਨਿਰਮਲ, ਪਵਿੱਤਰ ਨਿਰਮਲ ਹੋ ਗਿਆ ਹੈ ਅਤੇ ਮੇਰੇ ਸਰੀਰ ਤੋਂ ਸਾਰੇ ਦੁੱਖ ਰੋਗ ਦੂਰ ਹੋ ਗਏ ਹਨ। ਦੁੱਖ ਰੋਗ ਭੈ ਗਤ, ਗਤ ਸਮਾਪਤ ਹੋ ਗਏ, ਦੂਰ ਹੋ ਗਏ, ਭੈ ਦੂਰ, ਭੈ ਹੋ ਗਏ ਹਨ, ਗਤ ਦੂਰ। ਕਿੱਥੇ, ਕਿਹਦੇ ਤੋਂ? ਤਨ ਤੇ, ਤਨ ਤੋਂ, ਤਨ ਤੋਂ ਇਹ ਦੂਰ ਹੋ ਗਏ ਹਨ। ਕਿਵੇਂ ਹੋਏ ਨੇ? ਮਨ ਨਿਰਮਲ ਹਰ ਹਰ ਗੁਣ ਗਾਏ।
ਮੈਂ ਜਿਹੜੇ ਉਹਦੇ ਗੀਤ ਗਾ ਗਾ ਕੇ, ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾ ਗਾ ਕੇ ਮੇਰਾ ਮਨ ਪਵਿੱਤਰ ਨਿਰਮਲ ਹੋ ਗਿਆ ਹੈ ਅਤੇ ਮੇਰੇ ਸਰੀਰ ਤੋਂ, ਤਨ ਤੇ ਭਾਵ ਸਰੀਰ ਤੋਂ, ਮੇਰੇ ਸਰੀਰ ਤੋਂ ਸਾਰੇ ਦੁੱਖ ਰੋਗ ਸਮਾਪਤ ਹੋ ਗਏ ਹਨ, ਦੂਰ ਹੋ ਗਏ ਹਨ, ਦੂਰ ਹੋ ਗਏ ਹਨ। ਇਹ ਸੀ ਗਤ ਦਾ ਮਤਲਬ ਦੂਰ ਹੋਣਾ, ਖਤਮ ਹੋਣਾ, ਗਤ। ਅੱਗੇ ਹੈ ਗਤ, ਗੱਗਾ ਤੱਤਾ ਤੇ ਤੱਤੇ ਨੂੰ ਸਿਹਾਰੀ ਹੈ, ਇਹਦਾ ਹੁੰਦਾ ਅਵਸਥਾ। ਅਵਸਥਾ ਨਾ ਮੰਨੇ ਕੀ ਗਤ ਕਹੀ ਨਾ ਜਾਏ, ਮੰਨੇ ਕੀ ਗਤ ਕਹੀ ਨਾ ਜਾਏ। ਉਸ ਮਨੁੱਖ ਜੀਵ ਇਸਤਰੀ ਦੀ ਆਤਮਿਕ ਅਵਸਥਾ, ਗਤ ਹੈ ਅਵਸਥਾ, ਆਤਮਿਕ ਅਵਸਥਾ ਜਿਹੜੀ ਹੈ ਉਹ ਬਿਆਨ ਨਹੀਂ ਕੀਤੀ ਜਾ ਸਕਦੀ, ਡਿਸਕ੍ਰਾਈਬ ਜਿਹੜੀ ਹੈ ਉਹ ਨਹੀਂ ਕੀਤੀ ਜਾ ਸਕਦੀ, ਬਿਆਨ ਨਹੀਂ ਕੀਤੀ ਜਾ ਸਕਦੀ, ਭਾਵ ਡਿਸਕ੍ਰਾਈਬ ਨਹੀਂ ਕੀਤੀ ਜਾ ਸਕਦੀ। ਜਿਸ ਨੇ ਅਕਾਲ ਪੁਰਖ ਦੇ ਨਾਮ ਨੂੰ ਮੰਨ ਲਿਆ, ਮੰਨ ਲਿਆ ਭਾਵ ਨਾਮ ਦੇ ਨਾਲ ਜਿਹੜਾ ਹੈ ਉਹ ਲੱਗ ਗਿਆ, ਨਾਮ ਦੇ ਨਾਲ ਜੁੜ ਗਿਆ, ਨਾਮ ਦੇ ਨਾਲ ਉਹ ਜੁੜ ਗਿਆ, ਉਸ ਬੰਦੇ ਦੀ, ਉਸ ਮਨੁੱਖ ਦੀ, ਉਸ ਜੀਵ ਇਸਤਰੀ ਦੀ ਅਵਸਥਾ ਬਿਆਨ ਨਹੀਂ ਕੀਤੀ ਜਾ ਸਕਦੀ, ਡਿਸਕ੍ਰਾਈਬ ਨਹੀਂ ਕੀਤੀ ਜਾ ਸਕਦੀ। ਇੱਥੇ ਗਤ ਦਾ ਮਤਲਬ ਕੀ? ਅਵਸਥਾ ਹੈ ਨਾ। ਮੰਨੇ ਕੀ ਗਤ, ਗਤ ਕੀ ਹੈ? ਅਵਸਥਾ। ਵੀ ਉਹਦੀ ਅਵਸਥਾ ਕਿਹੋ ਜਿਹੀ ਹੈ ਉਹਦੇ ਬਾਰੇ ਉਹਦਾ ਡਿਸਕ੍ਰਾਈਬ ਨਹੀਂ ਕਰ ਸਕਦੇ, ਉਹਦੇ ਬਾਰੇ ਬਿਆਨ ਨਹੀਂ ਕਰ ਸਕਦੇ। ਫਿਰ ਅੱਗੇ ਹੈ ਗਤ, ਫਿਰ ਗੱਗਾ ਤੱਤੇ ਨੂੰ ਸਿਹਾਰੀ ਗਤ, ਇਹ ਅਵਸਥਾ ਸੀ। ਹੁਣ ਆ ਗਿਆ ਮੁਕਤੀ। ਗਤ ਅਵਗਤ ਕਛ ਨਜ਼ਰ ਨਾ ਆਇਆ। ਗਤ ਮੁਕਤੀ, ਅਵਗਤ ਮੁਕਤੀ ਦਾ ਉਲਟ ਅਰਥ ਨਾ ਮੁਕਤੀ, ਮੁਕਤੀ ਨਾ ਮੁਕਤੀ, ਕਛ ਨਜ਼ਰ ਨਾ ਆਇਆ। ਉਸ ਨੂੰ ਇਸ ਗੱਲ ਵੱਲ ਕੋਈ ਧਿਆਨ ਨਹੀਂ ਆਇਆ, ਨਹੀਂ ਹੁੰਦਾ ਕਿ ਮੁਕਤੀ ਕੀ ਹੈ ਤੇ ਨਾ ਮੁਕਤੀ ਕੀ ਹੈ, ਗਤ ਕੀ ਹੈ ਤੇ ਅਵਗਤ ਕੀ ਹੈ। ਗਤ ਅਵਗਤ, ਗਤ ਮੁਕਤੀ, ਅਵਗਤ ਨਾ ਮੁਕਤੀ, ਉਹਦੇ ਉਲਟ ਆਪੋਜ਼ਿਟ ਲਫ਼ਜ਼ ਹੈ। ਗਤ ਅਵਗਤ ਕਛ ਨਜ਼ਰ ਨਾ ਆਇਆ, ਉਸ ਨੂੰ ਇਸ ਗੱਲ ਵੱਲ ਕੋਈ ਧਿਆਨ ਨਹੀਂ ਹੁੰਦਾ ਕਿ ਮੁਕਤੀ ਕੀ ਹੈ ਅਤੇ ਨਾ ਮੁਕਤੀ ਕੀ ਹੈ। ਅੱਗੇ ਫਿਰ ਹੈ ਗਤ ਅਵਸਥਾ, ਉੱਪਰਲੇ ਲਫ਼ਜ਼ ਦੇ ਨਾਲ ਹੀ ਇਹ ਮਿਲਦਾ, ਵਿਚਾਲੇ ਮੁਕਤੀ ਆਪਾਂ ਲੈ ਗਏ ਹਾਂ, ਪਰ ਇਹ ਅਵਸਥਾ ਹੈ। ਇੱਥੇ ਵੀ ਗਤ ਜਿਹੜਾ ਸਿਹਾਰੀ ਪਾ ਕੇ ਅਵਸਥਾ ਹੈ, ਇਹ ਇਹਨੂੰ ਸਪਸ਼ਟ ਕਰਦਾ ਹੈ। ਜਾਂ ਨਾਉ ਚੇਤੇ ਤਾਂ ਗਤ ਪਾਏ, ਗਤ ਪਾਏ ਸਤਿਗੁਰ ਮੇਲ ਮਿਲਾਏ। ਜਦੋਂ ਗੁਰੂ ਮਨੁੱਖ ਜੀਵ ਇਸਤਰੀ ਨੂੰ ਪ੍ਰਭੂ ਦੇ ਚਰਨਾਂ ਦੇ ਵਿੱਚ ਜੋੜ ਦਿੰਦਾ, ਚਰਨਾਂ ਦੇ ਨਾਲ ਮੇਲ ਦਿੰਦਾ ਅਤੇ ਉਹ ਪ੍ਰਭੂ ਦਾ ਨਾਮ ਫਿਰ ਸਿਮਰਦਾ, ਮਨੁੱਖ ਸਿਮਰਦਾ ਹੈ, ਤਾਂ ਉਸ ਨੂੰ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਫਿਰ ਕੀ ਉਹਨੂੰ ਉੱਚੀ ਗਤ ਪਾਏ, ਆਤਮਿਕ ਅਵਸਥਾ ਜਿਹੜੀ ਹੈ ਨਾ, ਉੱਚੀ ਆਤਮਿਕ ਅਵਸਥਾ ਜਿਹੜੀ ਆ, ਸੁਪਰੀਮ ਸਟੇਟਸ ਜਿਹੜਾ ਹੈ, ਉਹ ਪ੍ਰਾਪਤ ਹੋ ਜਾਂਦਾ ਹੈ। ਹੁਣ ਗਤ ਹੋ ਗਿਆ ਅਵਸਥਾ, ਅੱਗੇ ਹੈ ਗਤੀ। ਹੁਣ ਗਤੀ ਹੈ, ਇਹ ਵੀ ਅਵਸਥਾ ਚ ਆਇਆ ਗਤੀ। ਗੱਗਾ ਤੱਤੇ ਨੂੰ ਸਿਹਾਰੀ ਸੀ ਗਤ, ਤੇ ਹੁਣ ਗੱਗਾ ਤੇ ਤੱਤੇ ਨੂੰ ਬਿਹਾਰੀ ਪਏਗੀ ਤੇ ਅਵਸਥਾ, ਇਹਦਾ ਵੀ ਮਤਲਬ ਹੈ ਜੋ ਕਿ ਆਪਾਂ ਇਸ ਪੰਕਤੀ ਤੋਂ ਸਪਸ਼ਟ ਹੋ ਜਾਊਗਾ। ਜੋ ਇਸ ਮਾਰੇ ਤਿਸ ਹੋਵੇ ਗਤੀ, ਜੋ ਇਸ ਮਾਰੇ ਤਿਸ ਹੋਵੇ ਗਤੀ। ਜਿਹੜਾ ਮਨੁੱਖ ਤੇਰ ਮੇਰ ਨੂੰ ਮੁਕਾ ਲੈਂਦਾ, ਇਹਨੂੰ ਮਾਰ ਦਿੰਦਾ, ਖਤਮ ਕਰ ਦਿੰਦਾ, ਤੇਰ ਮੇਰ ਨੂੰ ਮੁਕਾ ਲੈਂਦਾ, ਉਸ ਨੂੰ ਕੀ ਹੁੰਦਾ? ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਤਿਸ ਹੋਵੇ ਗਤੀ। ਇਹ ਗਤੀ ਵੀ ਜਿਹੜੀ ਅਵਸਥਾ ਹੈ, ਗਤ ਵੀ ਅਵਸਥਾ ਹੈ, ਗਤੀ ਵੀ ਅਵਸਥਾ ਹੈ। ਜੋ ਇਸ ਮਾਰੇ ਤਿਸ ਹੋਵੇ ਗਤੀ। ਅੱਗੇ ਫਿਰ ਗਤੀ ਹੈ, ਗੱਗਾ ਤੱਤੇ ਨੂੰ ਸਿਹਾਰੀ ਆ ਕੇ ਬਿਹਾਰੀ ਪਾ ਕੇ ਗਤੀ, ਇਹਦਾ ਹੁੰਦਾ ਢੰਗ। ਗਤੀ, ਇੱਥੇ ਗਤੀ ਦਾ ਮਤਲਬ ਹੈ ਢੰਗ, ਤਰੀਕਾ, ਜੁਗਤ। ਢੰਗ, ਤਰੀਕਾ, ਜੁਗਤ। ਲਾਲਨ ਰਾਵਿਆ ਕਵਨ ਗਤੀ ਰੀ, ਲਾਲਨ ਰਾਵਿਆ ਕਵਨ ਗਤੀ ਰੀ, ਹੇ ਸਖੀ ਤੂੰ ਕਿਸ ਤਰੀਕੇ ਨਾਲ, ਕਿਸ ਤਰੀਕੇ, ਢੰਗ, ਜੁਗਤ ਰਾਹੀਂ ਸੋਹਣੇ ਲਾਲ ਨੂੰ, ਆ ਲਾਲਨ ਸੋਹਣੇ ਲਾਲ ਦਾ ਮਿਲਾਪ ਪ੍ਰਾਪਤ ਕੀਤਾ ਹੈ। ਰਾਵਿਆ ਉਹਦੇ ਨਾਲ ਮਿਲ ਕੇ ਤੇ ਉਹਦਾ ਆਨੰਦ ਮਾਣਨਾ, ਮਿਲਾਪ ਦਾ, ਉਹਦੇ ਨਾਲ ਪਹਿਲਾਂ ਮਿਲਾਪ ਕਿਵੇਂ ਕੀਤਾ, ਪ੍ਰਾਪਤ ਕੀਤਾ, ਤੇ ਇਸ ਮਿਲਾਪ ਦਾ ਤੂੰ ਆਨੰਦ ਮਾਣਿਆ, ਇਹਦੇ ਬਾਰੇ ਦੱਸਿਆ। ਲਾਲਨ ਰਾਵਿਆ ਕਵਨ ਗਤੀ, ਗਤੀ ਮਤਲਬ ਇੱਥੇ ਢੰਗ, ਤਰੀਕਾ, ਜੁਗਤ, ਤਿੰਨ ਤਰ੍ਹਾਂ ਦੇ ਆਪਾਂ ਇਹਨੂੰ ਲਫ਼ਜ਼ ਲੈ ਸਕਦੇ ਹਾਂ। ਲਾਲਨ ਰਾਵਿਆ ਕਵਨ ਗਤੀ ਰੀ, ਹੇ ਸਖੀ ਤੂੰ ਕਿਸ ਤਰੀਕੇ ਨਾਲ, ਢੰਗ ਨਾਲ, ਜੁਗਤ ਜੁਗਤ ਰਾਹੀਂ ਸੋਹਣੇ ਲਾਲ ਦਾ ਮਿਲਾਪ ਪ੍ਰਾਪਤ ਕੀਤਾ ਅਤੇ ਮਿਲਾਪ ਦਾ ਆਨੰਦ ਮਾਣਿਆ। ਰਾਵਿਆ, ਆ ਰਾਵਿਆ ਆਨੰਦ ਮਾਣਿਆ, ਰਾਵਿਆ। ਅੱਗੇ ਹੈ ਗਰਭਦਾਨ। ਗਰਭ, ਮਾਤਾ ਦਾ ਗਰਭ ਹੁੰਦਾ, ਇੱਥੇ ਕੀ ਹੈ ਗਰਭਦਾਨ। ਇਹਦਾ ਮਤਲਬ ਕੱਢਿਆ ਗਰਭਦਾਨ ਹੈ ਫੁੱਲ ਆਦਿ ਵਿੱਚ ਲੁਕਾ ਕੇ ਦੇਣਾ, ਕੋਈ ਫਲ, ਫਲ ਦੇ ਵਿੱਚ ਕੋਈ ਲੁਕਾ ਕੇ ਦਾਨ ਦੇਣਾ, ਉਹਨੂੰ ਕਹਿੰਦੇ ਗਰਭਦਾਨ। ਜਿਹੜਾ ਕਿਸੇ ਫਲ ਦੇ ਵਿੱਚ, ਕੋਈ ਵੀ ਫਲ ਹੋਵੇ, ਉਹਦੇ ਵਿੱਚ ਪਾ ਕੇ ਸੋਨਾ ਦਾਨ ਦੇ ਦੇਣਾ, ਉਹ ਜਿਹੜਾ ਹੈ ਉਹਨੂੰ ਕਹਿੰਦੇ ਆ ਗਰਭਦਾਨ। ਅਸਮੇਧ ਜਗ ਕੀਜੈ, ਕਹਿੰਦੇ ਅਸਮੇਧ ਜਗ ਕੀਜੈ, ਆਹ ਜਿਹੜਾ ਜਗ ਹੈ ਅਸਮੇਧ ਜਗ ਕਰੋ। ਸੋਨਾ ਗਰਭਦਾਨ ਦੀਜੈ, ਸੋਨਾ ਜਿਹੜਾ ਗਰਭਦਾਨ ਕਿਸੇ ਫਲ ਦੇ ਵਿੱਚ ਲੁਕਾ ਕੇ ਦੀਜੈ ਦਿਓ। ਰਾਮ ਨਾਮ ਸਰ, ਰਾਮ ਦੇ ਨਾਮ ਦੇ ਬਰਾਬਰ ਹਉ ਨਾ ਤਉ ਨਾ ਪੂਜੇ।
ਤਾਂ ਵੀ ਉਹਦੇ ਬਰਾਬਰ ਨਹੀਂ ਪੁੱਜਦਾ। ਜੇ ਤੁਸੀਂ ਆਹ ਕੁਛ ਵੀ ਕਰ ਲਓ ਨਾ, ਇਹ ਬਹੁਤ ਵੱਡੀ ਚੀਜ਼ ਹੈ। ਅਸਮੇਧ ਜਗ ਕੀਜੈ ਸੋਨਾ ਗਰਭਦਾਨ ਦੀਜੈ। ਗਰਭਦਾਨ ਤੋਂ ਭਾਵ ਕੀ ਹੈ? ਕਿਸੇ ਫਲ ਦੇ ਵਿੱਚ ਪਾ ਕੇ ਸੋਨਾ ਉਹਨੂੰ ਦੇ ਦੇਣਾ, ਦਾਨ ਕਰ ਦੇਣਾ, ਉਹ ਵੀ ਕਰ ਲਓ, ਅਸਮੇਧ ਜਗ ਜਗ ਵੀ ਕਰ ਲਓ, ਪਰ ਦੀਜੇ ਰਾਮ ਨਾਮ ਸਰ ਤਉ ਨਾ, ਉਹ ਫਿਰ ਵੀ ਰਾਮ ਨਾਮ ਦੇ ਬਰਾਬਰ ਨਹੀਂ ਹਟਦਾ, ਬਰਾਬਰ ਨਹੀਂ ਹੁੰਦਾ, ਉਹਦੇ ਨਾਲ ਬਰਾਬਰ ਨਹੀਂ ਪੁੱਜਦਾ ਉਹ ਚੀਜ਼, ਉਹ ਉਹ ਦਾਨ ਦਿੱਤੇ ਹੋਏ ਉਹਦੇ ਬਰਾਬਰ ਨਹੀਂ ਪਾਉਣ। ਅੱਗੇ ਹੈ ਗਰਭਾਸ। ਗਰਭ ਗੱਗਾ ਰਾਰਾ ਭੱਬਾ, ਇੱਥੇ ਵੀ ਗੱਗਾ ਰਾਰਾ ਭੱਬਾ ਤੇ ਕੰਨਾ ਪਾ ਕੇ ਸੱਸੇ ਨੂੰ ਸਿਹਾਰੀ, ਗਰਭਾਸ ਵਿੱਚ, ਮਾਂ ਦੇ ਪੇਟ ਵਿੱਚ। ਇਹ ਹੈ ਮਾਂ ਦੇ ਪੇਟ ਵਿੱਚ। ਇਹ ਲਫ਼ਜ਼ ਇੱਕੋ ਜਿਹੇ ਲੱਗਦੇ ਆ ਵੀ ਗਰਭਦਾਨ ਵੀ ਕਿਵੇਂ ਹੋ ਲੱਗਦਾ, ਇੱਥੋਂ ਪਤਾ ਆਪਾਂ ਇਹਦਾ ਸਪਸ਼ਟ ਕਰ ਲਿਆ। ਹੁਣ ਗਰਭਾਸ ਹੈ ਮਾਂ ਦੇ ਪੇਟ ਵਿੱਚ। ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਹੁਕਮ ਪਿਆ ਗਰਭਾਸ, ਹੁਕਮ ਪਿਆ ਗਰਭਾਸ। ਹੇ ਨਾਮ ਵਣਜ ਕਰਨ ਵਾਸਤੇ ਆਏ ਜੀਵ ਮਿੱਤਰ, ਜੀਵ ਇਸਤਰੀ, ਜੀਵ ਮਿੱਤਰ, ਇਹ ਜਿਹੜਾ ਹੈ ਵਣਜਾਰਿਆ ਕਹਿੰਦੇ ਆ ਨਾ, ਪਹਿਲੇ ਪਹਿਰੇ ਰੈਣ ਕੇ ਵਣਜਾਰਿਆ। ਵਣਜਾਰਾ ਕਿਉਂ ਕਹਿੰਦੇ? ਕਿ ਇਹ ਨਾਮ ਦਾ ਵਣਜ ਕਰਨ ਵਾਸਤੇ ਆਇਆ। ਉਹ ਗੱਲ ਵੱਖਰੀ ਵੀ ਕੋਈ ਹੋਰ ਕੁਝ ਕਰੀ ਜਾਂਦਾ, ਪਰ ਨਾਮ ਵਣਜ ਕਰਨ ਵਾਸਤੇ ਆਇਆ ਇਹ ਜੀਵ ਮਿੱਤਰ। ਜ਼ਿੰਦਗੀ ਦੀ ਰਾਤ ਦੇ ਪਹਿਲੇ ਪਹਿਰ ਦੇ ਵਿੱਚ ਪਰਮਾਤਮਾ ਦੇ ਹੁਕਮ ਰਾਹੀਂ, ਪਰਮਾਤਮਾ ਦੇ ਹੁਕਮ ਰਾਹੀਂ ਤੂੰ ਮਾਂ ਦੇ ਪੇਟ ਵਿੱਚ ਨਿਵਾਸ ਲਿਆ, ਤੂੰ ਮਾਂ ਦੇ ਪੇਟ ਦੇ ਵਿੱਚ ਨਿਵਾਸ ਲਿਆ। ਪਹਿਲੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ, ਹੁਕਮ ਪਿਆ ਭਰ ਗਰਭਾਸ। ਪਰਮਾਤਮਾ ਦੇ ਹੁਕਮ ਦੇ ਰਾਹੀਂ ਤੂੰ ਮਾਂ ਦੇ ਪੇਟ ਦੇ ਵਿੱਚ ਨਿਵਾਸ ਲਿਆ। ਸਾਧ ਸੰਗਤ, ਇਹ ਕੁਛ ਐਸੇ ਲਫ਼ਜ਼ ਨੇ ਜਿੰਨੇ ਦੇ ਸਪੈਲਿੰਗ ਉਹੀ ਰਹਿ ਜਾਂਦੇ ਆ, ਮੀਨਿੰਗ ਬਹੁਤ ਹੈ। ਉਹ ਫਿਰ ਕਿਵੇਂ ਸਪਸ਼ਟ ਹੋਣਗੇ? ਉਹ ਇਹਨਾਂ ਪੰਕਤੀਆਂ ਦੇ ਰਾਹੀਂ ਹੋਏ ਆ, ਆਪਾਂ ਨੂੰ ਇਹਨਾਂ ਦੀ ਸਮਝ ਪਈ ਹੈ। ਸੋ ਸਾਧ ਸੰਗਤ, ਐਨੀ ਕੁ ਜਿਹੜੀ ਹੈ ਅੱਜ ਦੀ ਵਿਚਾਰ ਜਿਹੜੀ ਆ ਉਹ ਪ੍ਰਵਾਨ ਕਰਨੀ। ਅਗਲੀ ਪ੍ਰਵਾਨ ਅਗਲੀ ਜਿਹੜੀ ਹੈ ਵੀਡੀਓ ਤੇ ਫਿਰ ਆਪਾਂ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।